ਜੀ।
ਹਾਂ, ਆਪਣਾ ਗ੍ਰੰਥੀ ਸਿੰਘ ਬੋਲਦੇ ਹੋ?
ਹਾਂਜੀ ਬਾਈ ਜੀ।
ਇੱਕ ਤੁਹਾਡੇ ਤੇ ਜੋ ਦੋਸ਼ ਲਾਏ ਨੇ ਆਪਣਾ ਦੇਸਾ ਸਿੰਘ ਨੇ,
ਕਿੰਨੇ ਜੀ?
ਦੇਸਾ ਸਿੰਘ ਨੇ
ਹਾਂਜੀ ਬਾਈ ਜੀ।
ਵੀ ਜੀ ਰਾਤ ਨੂੰ ਰੌਲ ਤੋਂ ਲੇਟ ਹੋ ਗਿਆ, ਵੀ ਉਦੋਂ ਬਾਅਦ ਚਾਹ ਡੋਲਤੀ, ਲਗਭਗ ਦੋ ਵੱਜ ਕੇ ਪੰਦਰਾਂ ਮਿੰਟ ਪੰਦਰਾਂ ਮਿੰਟ ਲੇਟ ਹੋ ਗਿਆ, ਵੀ ਚਾਹ ਡੋਲਤੀ, ਉਦੋਂ ਬਾਅਦ ਦੁੱਧ ਦੀ ਮੰਗ ਕਰਨ ਲੱਗ ਗਿਆ।
ਨਾ ਡੋਲੀ।
ਹਾਂਜੀ, ਪੂਰੀ ਸੱਚਾਈ ਦੇਖੋ, ਗੁਰੂ ਨੂੰ ਜਾਣ ਦੇਣੀ ਹੈ, ਜਿਹੜੀ ਸੱਚਾਈ ਹੈ ਸਹੀ ਦੱਸਿਓ।
ਨਾ। ਮੇਰੀ ਗੱਲ ਸੁਣੋ, ਉੱਥੇ ਮੈਂ ਇਕੱਲਾ ਨਹੀਂ ਹੈਗੀ ਸੀ ਬਾਈ ਜੀ, ਉੱਥੇ ਬੰਦੇ ਹੋਰ ਵੀ ਦੇ ਪੰਜ ਛੇ ਹੋਰ ਦੱਸੋ।
ਠੀਕ ਹੈ, ਲਵੇ ਲਈ ਹਾਂ, ਠੀਕ ਹੈ।
ਕੋਈ ਚਾਹ ਨਹੀਂ ਡੋਲੀ, ਵਿਚਾਰਾ ਪੱਤੀ ਪਾ ਲਿਆ ਤੇ ਉਹ ਕਹਿੰਦਾ ਮੈਂ ਚੰਗਾ ਦੁੱਧ ਲਿਆਉਣਾ, ਦੁੱਧ ਲਿਆ ਬਸ ਪੀਤੀ ਹੈ ਕੋਈ ਪੰਦਰਾਂ ਮਿੰਟ ਨਹੀਂ। ਉੱਥੇ ਕੈਮਰੇ ਲੱਗੇ ਹੋਏ ਨੇ, ਸਿਰਫ ਸੱਤ ਮਿੰਟ, ਠੀਕ ਹੈ।
ਅੱਛਾ
ਇਹ ਤਾਂ ਹੁਣ ਆਪਦੇ ਬਚਾਓ ਦਾ ਮਾਰਾ ਸਾਰਾ ਕੁਝ ਕਰ ਰਹੇ ਆ।
ਅੱਛਾ, ਗੱਲ ਕੀ ਹੋਈ ਹੈ ਜਿਹੜਾ ਤੁਸੀਂ ਇਹਨਾਂ ਦੇ ਖਿਲਾਫ ਕੋਈ ਅਕਾਲ ਤਖਤ ਸਾਹਿਬ ਤੇ ਗਏ ਹੋ, ਉਹ ਕੀ ਮਸਲਾ ਹੈ?
ਬਈ ਯਾਰ ਉਹ ਤਾਂ ਪਿੰਡ ਵਾਲੇ ਗਏ ਨੇ, ਆਪਾਂ ਨਹੀਂ ਗਏ ਵੀਰੇ। ਮੈਂ ਤਾਂ ਮੈਥੋਂ ਤਾਂ ਸਾਈਨ ਸੂਨ ਕਰਵਾਏ ਤੇ ਉਹਨਾਂ ਨੇ।
ਅੱਛਾ, ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਤਾਂ ਸ਼ਾਦੀ ਜੀ।
ਸ਼ਾਦੀ ਹਰੀ। ਅੱਛਾ, ਸ਼ਾਦੀ ਹਰੀ ਦੀ, ਉਹ ਇਹਨਾਂ ਦੇ ਪਿੰਡ ਦੀ ਹੋ, ਦੇਸਾ ਸਿੰਘ ਦੇ ਪਿੰਡ ਦਾ?
ਹਾਂਜੀ
ਇੱਕੇ ਪਿੰਡ ਹੈ ਤੁਹਾਡਾ ਦੋਵਾਂ ਦਾ?
ਹਾਂਜੀ ਹਾਂ, ਇਹਨਾਂ ਦਾ ਵੀ ਸ਼ਾਦੀ ਹਰੀ ਉਹ ਹੈ, ਇਹਨਾਂ ਦਾ ਬੇਟਾ ਜੀ।
ਅੱਛਾ, ਫਿਰ ਗੱਲ ਕੀ ਹੈ? ਕੋਈ ਤੁਹਾਡੀ ਪਹਿਲਾਂ ਨਿੱਜੀ ਕੜਤਣ ਹੈ, ਕੀ ਕਾਰਨ ਹੈ?
ਨਾ ਬਾਈ, ਕੋਈ ਉਹ ਨਹੀਂ ਹੈਗੀ ਨਿੱਜੀ, ਆਪਣੀ ਨਿੱਜੀ ਕਦੀ ਨਾ ਚੱਲਣਾ।
ਅੱਛਾ, ਇਹ ਕਹਿੰਦਾ ਵੀ ਮੇਰੇ ਤੇ ਦੋਸ਼ ਲਾਏ ਨੇ, ਕਹਿੰਦਾ ਮੇਰੇ ਬੇਟੇ ਤੇ ਦੇਸਾ ਸਿੰਘ ਕਹਿੰਦਾ ਵੀ ਗਾਲੀ ਗਲੋਚ ਕਰੀ ਰਾਤ ਨੂੰ ਦੋ ਵੱਜ ਕੇ ਪੰਦਰਾਂ, ਸਵਾ ਦੋ ਵਜੇ।
ਦੇਖੋ ਮੈਂ ਦੱਸਾਂ ਗੱਲ, ਮੈਂ ਤਾਂ ਬਾਗੇ ਦੀ ਡਿਊਟੀ ਤੇ, ਉਹ ਮੁੰਡੇ ਕਹਿੰਦੇ ਵੀ ਗਾਲਾਂ ਦਿੱਤੀਆਂ ਨੇ, ਮੈਨੂੰ ਨਹੀਂ ਮਤਲਬ, ਮੈਂ ਤਾਂ ਉਹਦੀ ਡਿਊਟੀ ਤੇ ਲੱਗ ਗਿਆ ਅੰਦਰ।
ਅੱਛਾ, ਤੁਸੀਂ ਕਿੰਨਾ ਚਿਰ ਲੇਟ ਹੋਏ ਹੋ?
ਬਾਈ ਸੱਤ ਮਿੰਟ ਕੋਲ।
ਵੀ ਅਸੀਂ ਤੁਹਾਡਾ ਪੱਖ ਲੈ ਰਹੇ ਹਾਂ, ਇਹ ਵਿੱਚ ਲਾਵਾਂਗੇ।
ਚਲੋ ਤਾਂ ਕੋਈ ਗੱਲ ਨਹੀਂ ਜੀ, ਆਪਾਂ ਤਾਂ ਅਸੀਂ ਤਾਂ ਆਪਾਂ ਤਾਂ ਸਹੀ ਦੱਸਣੀ ਹੈ, ਠੀਕ ਹੈ।
ਠੀਕ ਹੈ ਜੀ।
ਇਹ ਵੀ ਮੇਰੇ ਪਿੰਡ ਦਾ, ਉਹ ਵੀ ਵਿਚਾਰੇ ਚਲ ਗੁਆਂਢ ਮੱਥੇ ਦੇ ਨੇ ਉਹ ਤਾਂ।
ਆਪਣਾ ਕੀ ਨਾਮ ਹੈ? ਪ੍ਰੇਮ ਸਿੰਘ ਹੈ?
ਮੇਰਾ ਨਾਮ ਪ੍ਰੇਮ ਸਿੰਘ ਹੈ ਬਾਈ।
ਠੀਕ ਹੈ ਜੀ।
ਗੁਲਜ਼ਾਰ ਸਿੰਘ ਬੋਲ ਰਹੇ ਹੋ?
ਹਾਂਜੀ ਬਾਈ ਜੀ, ਹਾਂਜੀ ਹਾਂ, ਠੀਕ ਹੈ।
ਹਾਂ, ਕੋਈ ਗੱਲ ਨਹੀਂ ਵੀਰੇ।
ਹੁਣ ਇਹ ਤੁਹਾਡੇ ਖਿਲਾਫ ਕਿੱਥੇ ਕੀ ਗਿਆ ਹੋਇਆ ਹੈ? ਕੋਈ ਅਕਾਲ ਤਖਤ ਤੇ ਵੀ ਗੱਲ ਪਹੁੰਚੀ ਹੈ?
ਇਹ ਜੀ ਗ੍ਰੰਥੀ ਸਿੰਘ ਜਦੋਂ ਦੇਖਿਆ ਆਪਣੇ ਬੇਟੇ ਨੇ ਜਾ ਕੇ, ਪਹਿਲਾਂ ਚਾਹ ਬਣਵਾਈ ਉਹਨੇ, ਚਾਹ ਢਲਾ ਕੇ ਕਹਿੰਦਾ ਜੀ ਮੈਂ ਤਾਂ ਦੁੱਧ ਪੀਣਾ ਹੁੰਦਾ।
ਚਾਹ ਕਿਹਨੇ ਢਲਾਤੀ?
ਉਹ ਗ੍ਰੰਥੀ ਸਿੰਘ ਨੇ ਜੀ ਦੱਸਣ
ਜਿਹੜਾ
ਆਪਣਾ ਜਿਹਦੀ ਰੌਲ ਦੀ ਟਾਈਮ ਤੀ, ਜਿਹੜਾ ਯਾਨੀ ਕਿ ਬਾਰਾਂ ਤੋਂ ਦੋ, ਦੋ ਤੋਂ ਕੈ ਵਜਾਤੇ ਤੇ ਉਹਨੇ?
ਜਿਹਦੀ ਰੌਲ ਸੀ, ਜਿਹੜੇ ਲੇਟ ਲੇਟ ਹੋ ਰਿਹਾ ਸੀ, ਦੋ ਤੋਂ ਚਾਰ ਤੋਂ ਦੋ ਵੱਜ ਕੇ ਪੰਦਰਾਂ ਚੌਦਾਂ ਪੰਦਰਾਂ ਮਿੰਟ ਹੋ ਗਏ ਸੀ ਜੀ। ਤੇ ਜਿਹੜਾ ਇੱਕ ਇੱਕ ਮਿੰਟ ਸਹਾਈ ਹੁੰਦਾ ਜੀ ਉਸ ਟਾਈਮ ਤੇ, ਸਾਨੂੰ ਪਤਾ ਕਿੰਨੀ ਔਖੀ ਹੁੰਦੀ ਹੈ ਉਹ ਡਿਊਟੀ।
ਠੀਕ ਹੈ।
ਤੇ ਉਹ ਬੇਟੇ ਨੇ ਕਹਿ ਦਿੱਤਾ ਵੀ ਤੂੰ ਦੁੱਧ ਪੀਣਾ, ਤੈਨੂੰ ਆਪਣੇ ਪੇਟ ਦੀ ਹੋ ਗਈ ਪਹਿਲਾਂ, ਗੁਰੂ ਮਹਾਰਾਜ ਤਾਂ ਹੋਈ ਨਹੀਂ।
ਇਹਨਾਂ ਦੇ ਬੇਟੇ ਦੀ ਥੋੜੀ ਤਬੀਅਤ ਖਰਾਬ ਸੀਗੀ।
ਨਾ ਬੇਟਾ ਸੀ ਜੀ ਇਹ ਜਿਹੜੀ ਤਬੀਅਤ ਵਾਲੀ ਗੱਲ ਹੈ, ਇਹ ਪਹਿਲਾਂ ਵੀ ਖਰਾਬ ਹੁੰਦੀ ਸੀ?
ਹਾਂ, ਸਾਡਾ ਬੇਟਾ ਸੀ। ਨਹੀਂ, ਪਹਿਲਾਂ ਨਹੀਂ ਜੀ, ਉਸੇ ਦਿਨ ਹੋਈ ਹੈ ਇਹਨੂੰ।
ਬਸ ਸੁਣ ਲਓ, ਮਸਲੇ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੇ ਨੇ। ਤੇ ਤੁਹਾਡਾ ਨੰਬਰ ਬੋਲਿਓ ਬਾਬਾ ਜੀ ਤੁਹਾਡਾ। ਜਗਤਾਰ ਸਿੰਘ ਜੀ, ਤੁਹਾਡਾ ਨੰਬਰ ਕਿੰਨਾ ਬਾਬਾ ਜੀ?
ਮੇਰਾ ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਅਠਾਈ ਅਠਵੰਜਾ।
ਜਗਤਾਰ ਸਿੰਘ
ਗੁੱਜਰਾਂ ਜੀ, ਸਿੱਖ ਸਤਭਾਵਨਾ ਦਲ, ਜ਼ਿਲ੍ਹਾ ਜਥੇਦਾਰ ਸੰਗਰੂਰ।
ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਕੋਈ ਵੀ ਗੱਲਬਾਤ ਹੈ ਜੋ ਗ੍ਰੰਥੀ ਸਿੰਘਾਂ ਦੇ ਮਸਲੇ ਨੇ। ਇਹ ਆਗੂ ਨੇ ਜਗਤਾਰ ਸਿੰਘ ਗੁੱਜਰਾਂ।
ਹੋਰ ਵੀ ਮਸਲੇ ਨੇ ਗ੍ਰੰਥੀ ਸਿੰਘ ਸਾਹਿਬਾਨਾਂ ਦੇ, ਭੇਟਾ ਇੱਕ ਨਹੀਂ ਹੈਗੀ। ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਅ, ਸਾਰੀ ਆਪਾਂ ਬਾਣੀ ਪੂਰੀ ਪੜ੍ਹਦੇ ਹਾਂ, ਚਾਹੇ ਸਹਿਜ ਪਾਠ ਹੈ, ਅਖੰਡ ਪਾਠ ਸਾਹਿਬ ਹੈ, ਸਾਰੀ ਬਾਣੀ ਆਪਾਂ ਪੂਰੀ ਪੜ੍ਹਦੇ ਹਾਂ। ਚੌਦਾਂ ਸੌ ਤੀਹ ਅੰਗ ਨੇ ਸਤਿਗੁਰਾਂ ਦੇ। ਕਿਤੇ ਭੇਟਾ ਪੱਚੀ ਸੌ ਹੈ, ਕਿਤੇ ਇਕੱਤੀ ਸੌ ਹੈ, ਕਿਤੇ ਇਕਤਾਲੀ ਸੌ, ਕਿਤੇ ਇਕਵੰਜਾ ਸੌ। ਜਿੱਥੇ ਮੈਂ ਦਾਸ ਡਿਊਟੀ ਕਰਦਾ ਅ, ਰਤਨਗੜ੍ਹ ਸਿੰਧੜਾ ਖੇਤੜੇ ਦੇ ਲਾਗੇ, ਸਾਡੇ ਕੋਲ ਇਕਾਹਠ ਸੌ ਰੁਪਈਆ ਅ, ਭੇਟ ਹੈਗੀ। ਇਹ ਸਾਰੀ ਭੇਟਾ ਇੱਕ ਹੋਣੀ ਚਾਹੀਦੀ ਹੈ।
ਨਾ ਇਹ ਤਨਖਾਹਾਂ ਕਿੰਨੀਆਂ ਨੇ ਗ੍ਰੰਥੀ ਸਿੰਘਾਂ ਦੀਆਂ?
ਤਨਖਾਹਾਂ ਤਾਂ ਬਸ ਪੰਜ ਛੇ ਹਜ਼ਾਰ ਤੋਂ ਲੈ ਕਰਕੇ ਇੰਨੀਆਂ ਅੱਗੇ ਤਨਖਾਹਾਂ ਨੇ। ਚੌਵੀ ਘੰਟੇ ਗ੍ਰੰਥੀ ਸਿੰਘ ਦੀ ਗੁਰਦੁਆਰੇ ਜ਼ਿੰਮੇਵਾਰੀ ਹੈ, ਡਿਊਟੀ ਹੈ, ਪਹਿਰਾ ਹੈ, ਪਰ ਚੌਵੀ ਘੰਟੇ ਸਾਡਾ ਸਾਰਾ ਪਰਿਵਾਰ ਹੀ ਗ੍ਰੰਥੀ ਸਿੰਘਾਂ ਦਾ ਗੁਰਦੁਆਰੇ ਹੁੰਦਾ ਹੈ ਜੀ।